Punjab ਦੀ ਸੱਤਾ ਤੇ ਕਾਬਜ਼ ਹੋ ਰਹੀ aam aadmi party ਨੇ ਸੂਬੇ ਦੇ ਲੋਕਾਂ ਨੂੰ ਸਿੱਖਿਆ ਅਤੇ ਸਿਹਤ ਸੰਬੰਧੀ ਸਹੂਲਤਾਂ ਬਿਹਤਰ ਦੇਣ ਦਾ ਵਾਅਦਾ ਕੀਤਾ ਸੀ, ਪਰ ਇਹਨਾਂ ਦਾਅਵਿਆਂ ਦੀ ਅਸਲ ਹਕੀਕਤ ਇਹ ਹੈ ਕਿ ਪੰਜਾਬ ਦਾ ਸਿਹਤ ਸਿਸਟਮ ਲਗਾਤਾਰ ਡਾਕਟਰਾਂ ਅਤੇ ਹੋਰ ਮੈਡੀਕਲ ਸਟਾਫ ਦੀ ਕਮੀ ਦੇ ਕਾਰਨ ਖਰਾਬ ਹੋ ਰਿਹਾ ਹੈ, ਜਿਸ ਦੀ ਤਾਜ਼ਾ ਉਦਾਹਰਣ ਜ਼ਿਲ੍ਹਾ ਬਠਿੰਡਾ ਦੇ ਵਿੱਚ ਵੇਖਣ ਨੂੰ ਮਿਲੀ ਹੈ, ਜਿੱਥੇ 2 ਐਸਐਮਓ ਸਣੇ 6 ਮਾਹਿਰ ਡਾਕਟਰਾਂ ਨੇ ਸਰਕਾਰੀ ਨੌਕਰੀ ਛੱਡਣ ਸੰਬੰਧੀ ਸਿਹਤ ਮਹਿਕਮੇ ਨੂੰ ਨੋਟਿਸ ਦਿੱਤਾ ਹੈ। ਹਾਲਾਂਕਿ ਇਸ ਨੋਟਿਸ ਦੇ ਵਿੱਚ ਨੌਕਰੀ ਛੱਡਣ ਦੇ ਕਾਰਨ ਘਰੇਲੂ ਦੱਸੇ ਗਏ ਨੇ, ਪਰ ਮੰਨਿਆ ਇਹ ਜਾ ਰਿਹਾ ਹੈ ਕਿ ਸਰਕਾਰੀ ਹਸਪਤਾਲਾਂ ਦੇ ਵਿੱਚ ਕੰਮ ਦਾ ਬੋਝ ਬਹੁਤ ਵੱਧ ਗਿਆ ਹੈ ਅਤੇ ਸਰਕਾਰ ਦੇ ਵੱਲੋਂ ਡਾਕਟਰਾਂ ਅਤੇ ਹੋਰ ਸਟਾਫ ਦੀ ਕਮੀ ਕਾਰਨ ਮਾਹਿਰ ਡਾਕਟਰਾਂ ਤੋਂ ਗੈਰ ਜ਼ਰੂਰੀ ਕੰਮ ਵੀ ਲਏ ਜਾ ਰਹੇ ਨੇ, ਜਿਸ ਕਰਕੇ ਡਾਕਟਰਾਂ ਦਾ ਸਰਕਾਰੀ ਨੌਕਰੀ ਤੋਂ ਮੋਹ ਭੰਗ ਹੋ ਰਿਹਾ ਹੈ।
ਪਰ ਜਦੋਂ ਕਲੀਨਿਕਲ ਕੰਮ ਤੋਂ ਬਿਨਾਂ ਬਾਕੀ ਕੰਮ, ਹਾਂ ਕਿ ਸਾਡੀ ਡਿਊਟੀ ਦਾ ਹਿੱਸਾ ਹੈ, ਚਾਹੇ ਉਹ ਵੀਆਈਪੀ ਡਿਊਟੀਆਂ ਹੋਣ, ਮੈਡੀਕਲ ਲੀਗਲ ਡਿਊਟੀਆਂ ਹੋਣ, ਐਕਸ-ਰੇ ਹੋਣ, ਕੋਰਟ ਕੇਸਸ ਹੋਣ, ਇਹ ਸਾਰਾ ਐਡਮਿਨਿਸਟ੍ਰੇਸ਼ਨ ਦਾ ਹਿੱਸਾ ਨੇ। ਪਰ ਕਿਤੇ ਨਾ ਕਿਤੇ ਕੁਝ ਕਲੀਨੀਸ਼ੀਅਨ ਜਿਹੜੇ ਨੇ, ਉਹਨਾਂ ਨੂੰ ਕਈ ਵਾਰੀ ਇਹ ਲੱਗਦਾ ਹੈ ਵੀ ਇਹਦੇ ਨਾਲ ਉਹ ਜੋ ਕੰਮ ਕਰਨਾ ਚਾਹੁੰਦੇ ਸੀ, ਉਹ ਸ਼ਾਇਦ ਨਹੀਂ ਕਰ ਪਾ ਰਹੇ। ਓਪੀਡੀ ਬਹੁਤ ਜ਼ਿਆਦਾ ਹੋ ਗਈ ਹੈ। ਪਿਛਲੇ ਸਾਲਾਂ ਦੇ ਵਿੱਚ ਇਹ ਓਪੀਡੀ 600-700 ਸੀ ਤੇ ਉਹ ਜਿਹੜੀ ਵੱਧ ਕੇ ਹੁਣ ਓਪੀਡੀ ਜਿਹੜੀ ਸਿਵਲ ਹਸਪਤਾਲ ਦੀ ਅਸੀਂ ਗੱਲ ਕਰੀਏ, ਜ਼ਿਲ੍ਹਾ ਹਸਪਤਾਲ ਦੀ, ਤਾਂ ਲਗਭਗ 1700 1800 ਦੀ ਓਪੀਡੀ ਹੋ ਗਈ ਹੈ। ਮਰੀਜ਼ ਵੀ ਚਾਹੇ 200 ਬੈੱਡ ਦਾ ਹਸਪਤਾਲ ਹੈ, ਪਰ ਅਕਸਰ ਅਸੀਂ 250, 260, 270 ਮਰੀਜ਼ ਜਿਹੜੇ ਨੇ ਹਮੇਸ਼ਾ ਦਾਖਲ ਰਹਿੰਦੇ ਨੇ। ਇਸੇ ਤਰ੍ਹਾਂ ਚਾਹੇ ਟੈਸਟਾਂ ਦੀ ਗੱਲ ਕਰੀਏ, ਜਿਹੜੇ ਟੈਸਟ ਅੱਗੇ 1100 1200 ਦੀ ਐਵਰੇਜ ਸੀ ਪਰ ਡੇ, ਉਹ ਟੈਸਟ ਦੀ ਗਿਣਤੀ ਹੁਣ 2200 2300 ਦੀ ਐਵਰੇਜ ਪੈ ਰਹੀ ਹੈ। ਅਲਟਰਾਸਾਊਂਡ ਜਿਹੜੇ ਅੱਗੇ 25 30 ਹੁੰਦੇ ਸੀ, ਉਹ 80 85 ਦੀ ਐਵਰੇਜ ਜਿਹੜੀ ਹੈ ਪਰ ਡੇ ਦੇ ਹਿਸਾਬ ਨਾਲ ਉਹ ਚੱਲ ਰਹੀ ਹੈ। ਇਸੇ ਤਰ੍ਹਾਂ ਐਕਸਰੇ ਜਿਹੜੇ ਅੱਗੇ 130 135 ਹੁੰਦੇ ਸੀ, ਉਹ ਲਗਭਗ ਐਵਰੇਜ ਜਿਹੜੀ ਹੈ ਉਹ 350 ਦੇ ਆਸ-ਪਾਸ ਪਰ ਡੇ ਹੋ ਗਈ ਹੈ। ਸੋ ਮਰੀਜ਼ਾਂ ਦਾ ਬਹੁਤ ਜ਼ਿਆਦਾ ਝੁਕਾਅ ਸਿਵਲ ਹਸਪਤਾਲਾਂ ਦੇ ਵਿੱਚ ਹੈ। ਪਰ ਡੈਫੀਨੇਟਲੀ ਜੇ ਡਾਕਟਰ ਛੱਡ ਕੇ ਜਾ ਰਹੇ ਨੇ ਤਾਂ ਸਾਨੂੰ ਇਸ ਬਾਰੇ ਥੋੜ੍ਹਾ ਜਿਹਾ ਜ਼ਰੂਰ ਸੋਚਣਾ ਪਏਗਾ ਕਿ ਅਗਰ ਅਸੀਂ ਇਸ ਤਰ੍ਹਾਂ ਦੀਆਂ ਜਿਹੜੀਆਂ ਮੈਡੀਕਲ ਡਿਊਟੀਆਂ ਤੋਂ ਬਿਨਾਂ ਬਾਕੀ ਡਿਊਟੀਆਂ ਨੇ, ਉਹਦਾ ਕੀ ਹੱਲ ਕੀਤਾ ਜਾ ਸਕਦਾ ਹੈ।
ਉਧਰ ਡਾਕਟਰਾਂ ਦੇ ਵੱਲੋਂ ਸਰਕਾਰੀ ਨੌਕਰੀਆਂ ਛੱਡਣ ਸੰਬੰਧੀ ਡਾਕਟਰ ਯੂਨੀਅਨ ਦੇ ਆਗੂਆਂ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਦੇ ਵੱਲੋਂ ਸਾਲ 2020 ਤੋਂ ਲੈ ਕੇ ਹੁਣ ਤੱਕ ਨਵੀਂ ਭਰਤੀ ਨਹੀਂ ਕੀਤੀ ਗਈ। ਉਹਨਾਂ ਦੱਸਿਆ ਕਿ ਹਰ ਸਾਲ ਐਮਬੀਬੀਐਸ ਡਾਕਟਰ ਵੱਡੀ ਗਿਣਤੀ ਦੇ ਵਿੱਚ ਨੌਕਰੀ ਛੱਡ ਐਮਡੀ ਕੋਰਸਾਂ ਦੇ ਲਈ ਜਾ ਰਹੇ ਨੇ ਅਤੇ ਸਰਕਾਰ ਦੇ ਵੱਲੋਂ ਇਸ ਪਾਸੇ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਉਹਨਾਂ ਇਹ ਵੀ ਦੱਸਿਆ ਹੈ ਕਿ ਮਾਹਿਰ ਡਾਕਟਰਾਂ ਨੂੰ ਉਹ ਕੰਮ ਕਰਨ ਦੇ ਲਈ ਮਜਬੂਰ ਕੀਤਾ ਜਾ ਰਿਹਾ ਹੈ ਜੋ ਉਹਨਾਂ ਦੀ ਡਿਊਟੀ ਦੇ ਖੇਤਰ ਦੇ ਵਿੱਚ ਨਹੀਂ ਆਉਂਦੇ, ਤੇ ਅਜਿਹੀ ਸਥਿਤੀ ਦੇ ਵਿੱਚ ਡਾਕਟਰਾਂ ਨੂੰ ਲੱਗਦਾ ਹੈ ਕਿ ਜੋ ਕੰਮ ਉਹ ਕਰਨਾ ਚਾਹੁੰਦੇ ਨੇ ਉਹ ਨਹੀਂ ਕਰ ਪਾ ਰਹੇ, ਜਿਸ ਕਾਰਨ ਵੱਡੀ ਗਿਣਤੀ ਦੇ ਵਿੱਚ ਡਾਕਟਰਾਂ ਦੇ ਵੱਲੋਂ ਸਰਕਾਰੀ ਨੌਕਰੀਆਂ ਛੱਡੀਆਂ ਜਾ ਰਹੀਆਂ ਨੇ। ਇੱਥੇ ਇਹ ਵੀ ਦੱਸਣਯੋਗ ਹੈ ਕਿ ਕਰੋਨਾ ਕਾਲ ਦੌਰਾਨ ਵੀ ਜ਼ਿਲ੍ਹਾ ਬਠਿੰਡਾ 'ਚ 11 ਡਾਕਟਰਾਂ ਨੇ ਨੌਕਰੀ ਛੱਡੀ ਸੀ।
2020 ਦੇ ਵਿੱਚ ਜੋ ਡਾਕਟਰ ਭਰਤੀ ਕੀਤੇ ਗਏ ਸੀ, ਉਹ ਲਗਾਤਾਰ 50-50 ਕਰਕੇ ਹਰ ਸਾਲ MD ਕਰਨ ਵਾਸਤੇ ਮੈਡੀਕਲ ਕਾਲਜਾਂ ਚਲੇ ਜਾਂਦੇ ਨੇ। ਉੱਥੋਂ ਕਰਨ ਤੋਂ ਬਾਅਦ ਵਾਪਸ ਆ ਕੇ ਉਹ MD doctor ਬਣ ਜਾਂਦੇ ਨੇ, ਸਪੈਸ਼ਲਿਸਟ ਬਣ ਜਾਂਦੇ ਨੇ। ਇਹਦਾ ਮਤਲਬ ਇਹ ਹੈ ਕਿ ਇੱਕ ਹੁਣ ਇਸ ਸਮੇਂ ਇੰਨੀ ਭਰਤੀ ਨਾ ਹੋਣ ਕਰਕੇ 4 ਸਾਲਾਂ ਦੇ ਵਿੱਚ ਸਾਡੇ ਕੋਲ MBBS ਡਾਕਟਰਾਂ ਦੀ ਬਹੁਤ ਜ਼ਿਆਦਾ ਕਮੀ ਹੈ। ਇੰਨੀ ਕਮੀ ਹੋਣ ਕਰਕੇ ਜਿਹੜੇ MBBS general MO ਦੇ ਕੰਮ ਹੁੰਦੇ ਨੇ, MD ਡਾਕਟਰਾਂ ਨੂੰ ਕਰਨੇ ਪੈ ਰਹੇ ਨੇ, ਜਿਸ ਕਰਕੇ ਉਹਨਾਂ ਦਾ ਆਪਣਾ ਕੰਮ ਜਿਹਦੇ ਵਾਸਤੇ ਉਹ ਟ੍ਰੇਨਡ ਕੀਤੇ ਹੋਏ ਨੇ, ਉਹ ਕੰਮ ਨਹੀਂ ਕਰ ਪਾ ਰਹੇ। ਇਸ ਕਰਕੇ ਉਹਨਾਂ ਨੂੰ ਕਿਤੇ ਨਾ ਕਿਤੇ ਇਹ ਲੱਗਦਾ ਹੈ ਕਿ ਉਹਨਾਂ ਨੇ ਆਪਣੀ ਜਿਹੜੀ ਸਿੱਖਿਆ ਲਈ ਹੈ, ਉਹਦੇ ਨਾਲ ਪੂਰੀ ਤਰ੍ਹਾਂ ਜਸਟਿਸ ਨਹੀਂ ਕਰ ਪਾ ਰਹੇ, ਮਰੀਜ਼ਾਂ ਨਾਲ ਜਸਟਿਸ ਨਹੀਂ ਕਰ ਪਾ ਰਹੇ। ਨਵੇਂ ਆ ਨਹੀਂ ਰਹੇ, ਪੁਰਾਣੇ ਪ੍ਰਮੋਟ ਹੋ ਰਹੇ ਨੇ, ਪੁਰਾਣੇ ਕੁਛ ਛੱਡ ਰਹੇ ਨੇ ਜਾਂ ਪੁਰਾਣੇ ਰਿਟਾਇਰ ਹੋ ਰਹੇ ਨੇ। ਇਸ ਕਰਕੇ ਇਹ ਲਗਾਤਾਰ ਘਾਟਾ ਪੈ ਰਿਹਾ। ਅਸੀਂ ਜ਼ਿਲ੍ਹਾ ਪੱਧਰ ਤੇ ਵੀ, ਅਸੀਂ ਸੂਬਾ ਪੱਧਰ ਦੇ ਉੱਤੇ ਵੀ ਸਰਕਾਰ ਕੋਲੇ ਮੰਗ ਉਠਾਈ ਹੈ, ਤਾਂ ਸਾਨੂੰ ਇਹ ਭਰੋਸਾ ਦਿੱਤਾ ਗਿਆ ਸੀਗਾ ਕਿ ਵੋਟਾਂ ਤੋਂ ਸਮੇਂ ਤੋਂ ਬਾਅਦ ਜਿਹੜਾ ਹੈਗਾ ਵੀ ਕੁਝ ਭਰਤੀ ਕੀਤੀ ਜਾਊਗੀ, ਲੂਪ ਦੇ ਵਿੱਚ ਹੈ, ਚੈਨਲ ਦੇ ਵਿੱਚ ਹੈ, ਪ੍ਰੋਸੈਸ ਦੇ ਵਿੱਚ ਹੈ। ਪਰ ਸਾਡੀ ਸਰਕਾਰ ਤੋਂ ਇਹੀ ਮੰਗ ਹੈ ਕਿ ਇਹ ਭਰਤੀ ਹਰ ਸਾਲ ਹੋਣੀ ਚਾਹੀਦੀ ਹੈ। ਜਿੰਨੇ ਕੁ ਵਿਅਕਤੀ, ਜਿੰਨੇ ਕੁ ਵੀ ਡਾਕਟਰ ਸਾਡੇ ਕੋਈ ਉੱਚ ਵਿੱਦਿਆ ਲਈ ਚਲੇ ਜਾਂਦੇ ਨੇ ਜਾਂ ਰਿਟਾਇਰ ਹੋ ਜਾਂਦੇ ਨੇ, ਉਹਦਾ ਬੈਕਲੌਗ ਪੂਰਾ ਕਰਨ ਵਾਸਤੇ ਓਨੀਆਂ ਕੁ ਭਰਤੀਆਂ ਲਗਾਤਾਰ ਭਰੀਆਂ ਜਾਣ, ਕਿਉਂਕਿ 1998 ਤੋਂ ਲੈ ਕੇ 2008 ਤੱਕ ਵੀ ਕੋਈ ਭਰਤੀ ਨਹੀਂ ਹੋਈ, ਉਹ ਵੀ 10 ਸਾਲਾਂ ਦਾ ਬਹੁਤ ਵੱਡਾ ਬੈਕਲੌਗ ਹੈ। ਉਸ ਤੋਂ ਬਾਅਦ ਵੀ ਲਗਾਤਾਰ ਭਰਤੀਆਂ ਨਹੀਂ ਹੋ ਰਹੀਆਂ, ਕਦੇ 3 ਸਾਲਾਂ ਬਾਅਦ ਹੋ ਰਹੀ ਹੈ, ਕਦੇ 4 ਸਾਲਾਂ ਬਾਅਦ ਹੋ ਰਹੀ ਹੈ। ਹੁਣ ਜਿਵੇਂ ਲਾਸਟ ਐਗਜ਼ਾਮਪਲ ਤੁਹਾਨੂੰ ਮੈਂ ਦੇ ਰਿਹਾ ਵੀ 2020 ਦੇ ਵਿੱਚ ਲਾਸਟ ਭਰਤੀ ਹੋਈ ਸੀ MBBS ਜਿਹੜੀ PCMS ਡਾਕਟਰਾਂ ਦੀ, ਉਸ ਤੋਂ ਬਾਅਦ ਨਹੀਂ ਭਰਤੀ ਹੋਈ।
ਦੂਜੇ ਪਾਸੇ ਹਸਪਤਾਲ ਦੇ ਵਿੱਚ ਇਲਾਜ ਦੀ ਆਸ ਦੇ ਨਾਲ ਆਉਂਦੇ ਮਰੀਜ਼ਾਂ ਦਾ ਕਹਿਣਾ ਹੈ ਕਿ ਨਾ ਉਹਨਾਂ ਨੂੰ ਮੁਹੱਲਾ ਕਲੀਨਿਕਾਂ ਦੇ ਵਿੱਚ ਇਲਾਜ ਮਿਲ ਰਿਹਾ ਹੈ ਤੇ ਨਾ ਹੀ ਸਿਵਲ ਹਸਪਤਾਲ ਦੇ ਵਿੱਚ। ਆਮ ਲੋਕਾਂ ਦਾ ਕਹਿਣਾ ਹੈ ਕਿ ਇਹ ਸਿਹਤ ਸਹੂਲਤਾਂ ਦੇਣ ਦੇ ਵਿੱਚ ਆਪ ਸਰਕਾਰ ਬੁਰੀ ਤਰ੍ਹਾਂ ਦੇ ਨਾਲ ਫੇਲ ਹੋਈ ਹੈ।
ਸਰਕਾਰੀ ਹਸਪਤਾਲ ਦੇ ਜਿਹੜੇ ਬਣਾਏ ਨੇ, ਲੋਕਾਂ ਦੀ ਸਹੂਲਤ ਦੇ ਲਈ ਬਣਾਏ ਨੇ, ਪਰ ਇੱਥੇ ਆ ਕੇ ਪਤਾ ਲੱਗਦਾ ਵੀ ਇਹ ਚਿੱਟੇ ਹਾਥੀ ਸਾਬਤ ਹੋ ਰਹੇ ਨੇ। ਸਿਰਫ ਇੱਥੇ ਬਿਲਡਿੰਗ ਹੀ ਨੇ, ਨਾ ਤਾਂ ਡਾਕਟਰ ਮਿਲਦੇ ਨੇ। ਮੈਂ ਪਿਛਲੇ ਕਈ ਦਿਨਾਂ ਤੋਂ ਇੱਥੇ ਆ ਰਿਹਾ, ਮੈਂ ਆਪਦੀ ਲੱਤ ਦਾ ਕੋਈ ਇਲਾਜ ਕਰਾਉਣਾ ਸੀ ਤੇ ਡਾਕਟਰ ਸਾਹਿਬ ਮਿਲਦੇ ਨਹੀਂ। ਸਲਿੱਪ ਜ਼ਰੂਰ ਕਟਾਈ ਜਾਂਦੀ ਹੈ, ਪਰ ਉਸ ਤੋਂ ਬਾਅਦ ਡਾਕਟਰ ਸਾਹਿਬ ਕਈ ਵਾਰ ਰੌਂਡ ਤੇ ਹੁੰਦੇ ਨੇ ਜਾਂ ਕੋਈ ਕਹਿੰਦੇ ਨੇ ਵੀ ਗਏ ਹੋਏ ਨੇ, ਨਾ ਉਹਨਾਂ ਦਾ ਕੋਈ ਫੋਨ ਨੰਬਰ ਹੁੰਦਾ, ਨਾ ਉਹਨਾਂ ਨਾਲ ਕੋਈ ਸੰਪਰਕ ਹੁੰਦਾ। ਕਈ ਕਈ ਘੰਟੇ ਲੰਮਾ ਚਿਰ ਮੇਰੇ ਵਾਂਗੂ ਹੋਰ ਅਨੇਕਾਂ ਹੀ ਮਰੀਜ਼ ਬੈਠ ਕੇ ਇੱਥੋਂ ਮੁੜ ਜਾਂਦੇ ਨੇ ਤੇ ਅੰਤਾਂ ਦੀ ਗਰਮੀ ਹੈ ਤੇ ਤੁਸੀਂ ਅੱਜ ਅੱਖੀਂ ਦੇਖ ਹੀ ਰਹੇ ਹੋ, ਇੱਥੇ ਬਹੁਤ ਜ਼ਿਆਦਾ ਰਸ਼ ਹੈ। ਤੇ ਡਾਕਟਰ ਤੋਂ ਪਤਾ ਕਰਦੇ ਹਾਂ ਜਦੋਂ ਅੱਗੇ ਜਾ ਕੇ ਉੱਚ ਅਫਸਰਾਂ ਤੋਂ, ਤਾਂ ਇਹਨਾਂ ਦੇ ਵਿੱਚ ਆਪਦੇ ਹੀ ਵਿਵਾਦ ਨੇ। ਕੋਈ ਕਹਿੰਦਾ ਵੀ ਸਾਨੂੰ ਤਨਖਾਹਾਂ ਨਹੀਂ ਸਹੀ ਮਿਲ ਰਹੀਆਂ, ਇਹ ਆਪਦੇ ਹੜਤਾਲਾਂ ਤੇ ਚਲੇ ਜਾ ਰਹੇ ਨੇ। ਤੇ ਸਰਕਾਰ ਜਿੱਥੇ ਕਹਿੰਦੀ ਹੈ ਵੀ ਅਸੀਂ ਮੁਹੱਲਾ ਕਲੀਨਿਕ ਬਣਾ ਤੇ, ਮੁਹੱਲਾ ਕਲੀਨਿਕਾਂ ਤੇ ਕੋਈ ਸਹੂਲਤ ਨਹੀਂ ਹੈਗੀ ਤੇ ਲੋਕ ਵੱਡੇ ਸ਼ਹਿਰਾਂ ਦੇ ਵਿੱਚ ਵੱਡੇ ਹਸਪਤਾਲ, ਸਿਵਲ ਹਸਪਤਾਲਾਂ ਦੇ ਵਿੱਚ ਆਉਂਦੇ ਨੇ, ਪਰ ਉੱਥੇ ਜਿਹੜੀਆਂ ਸਹੂਲਤਾਂ ਨੇ ਉਹ ਨਾ ਮਾਤਰ ਨੇ। ਲੋਕ ਬਹੁਤ ਪਰੇਸ਼ਾਨ ਨੇ। ਅੱਤ ਦੀ ਗਰਮੀ ਦੇ ਵਿੱਚ ਸਿਹਤ ਸਹੂਲਤਾਂ ਨਾ ਬਰਾਬਰ ਨੇ। ਸਰਕਾਰ ਦਾ ਇਸ ਵੱਲ ਕੋਈ ਧਿਆਨ ਨਹੀਂ ਹੈਗਾ।
ਸੋ ਸਰਕਾਰੀ ਹਸਪਤਾਲਾਂ ਦੇ ਜੋ ਹਾਲਾਤ ਬਣ ਰਹੇ ਨੇ, ਉਹ ਸੂਬੇ ਦੀ ਮੌਜੂਦਾ ਸਰਕਾਰ ਦੇ ਗੈਰ ਜ਼ਿੰਮੇਵਾਰਾਨਾ ਰਵੱਈਏ ਦਾ ਹੀ ਨਤੀਜਾ ਜਾਪ ਰਹੇ ਨੇ।
ਪੰਜਾਬ ਸਰਕਾਰ ਪੰਜਾਬ ਵਿੱਚ ਸਿਹਤ ਸਹੂਲਤਾਂ ਦੇਣ ਦੇ ਵੱਡੇ ਵੱਡੇ ਵਾਅਦੇ ਕਰ ਰਹੀ ਹੈ, ਪਰ ਹਸਪਤਾਲਾਂ ਵਿੱਚ ਡਾਕਟਰਾਂ ਦੀ ਹੋ ਰਹੀ ਕਮੀ ਕਾਰਨ ਲੋਕਾਂ ਨੂੰ ਕਿਤੇ ਨਾ ਕਿਤੇ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤੇ ਆਉਣ ਵਾਲੇ ਸਮੇਂ 'ਚ ਜਿਸ ਤਰ੍ਹਾਂ ਡਾਕਟਰ ਨੌਕਰੀ ਪਦ ਤੋਂ ਅਸਤੀਫਾ ਦੇ ਰਹੇ ਹਨ, ਇਸ ਤੋਂ ਲੱਗਦਾ ਹੈ ਕਿ ਹਸਪਤਾਲਾਂ ਵਿੱਚ ਡਾਕਟਰ ਦੀ ਕਮੀਆਂ ਕਾਰਨ ਲੋਕ ਖੱਜਲ ਖੁਆਰ ਹੋਣਗੇ। ਵੇਖਣਾ ਹੋਵੇਗਾ ਕਿ ਪੰਜਾਬ ਸਰਕਾਰ ਹੁਣ ਇਸ ਵੱਲ ਧਿਆਨ ਦਿੰਦੀ ਹੈ ਕਿ ਨਹੀਂ, ਭਰਤੀ ਕਰਦੀ ਹੈ ਜਾਂ ਨਹੀਂ। ਕਾਫੀ ਲੰਮੇ ਸਮੇਂ ਤੋਂ ਡਾਕਟਰਾਂ ਦੀ ਭਰਤੀ ਨਾ ਹੋਣ ਕਾਰਨ ਹਸਪਤਾਲਾਂ ਵਿੱਚ ਡਾਕਟਰਾਂ ਦੀ ਕਮੀ ਹੈ ਤੇ ਲੋਕ ਪਰੇਸ਼ਾਨ ਹੋ ਰਹੇ ਨੇ। ਕੈਮਰਾਮੈਨ ਇੰਦਰਪ੍ਰੀਤ ਦੇ ਨਾਲ ਮਨੀਸ਼ ਗਰਗ, PTC news, Bathinda.